ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜਿਉਂਦ ਤੋਂ ਕਵਰ ਕਰਨ ਲੱਗੇ ਆ ਜੀ। ਅੱਜ ਤੁਹਾਡੇ ਕੰਮ ਦੇ ਸੌਦੇ ਹੋਣ ਵਾਲੇ ਆ, ਦੋ ਪਾਲ ਕੱਟੀਆਂ 2-2 ਮਹੀਨੇ ਸਾਂਭ ਕੇ ਟੀਕਾ ਭਰਾਉਣ ਦੇ ਕਾਬਲ ਕੱਟੀਆਂ ਤੁਹਾਨੂੰ ਦਿਖਾਵਾਂਗੇ। ਇੱਕ ਨੀਲੀ ਰਾਵੀ ਦੇ ਟੱਚ 'ਚ ਆ ਤੇ ਇੱਕ ਮੋਹਰਾ ਜਾ ਗਈ। ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ?
ਵਧੀਆ ਬੂਟੇ, ਕਿਰਪਾ ਮਾਲਕ।
ਚੰਗਾ ਚੱਲੀ ਜਾਂਦਾ ਕੰਮ ਕਾਰ?
ਵਧੀਆ ਕਾਰੋਬਾਰ ਬਾਈ,
ਓਕੇ ਜੀ। ਵੀਡੀਓ ਦਾ ਰਿਸਪੌਂਸ ਕਿਵੇਂ ਰਹਿੰਦਾ?
ਪੂਰਾ ਵਧੀਆ ਬਾਈ।
ਓਕੇ, ਤੇ ਅੱਜ ਫਿਰ ਦੋ ਕੱਟੀਆਂ ਭੈਣ ਭਰਾਵਾਂ ਦੇ ਮਤਲਬ ਦੀਆਂ ਹਨਾ।
ਪੂਰੀਆਂ ਬਾਈ ਪਾਲਣ ਵਾਲੇ ਕੱਟੀਆਂ, ਸ਼ਕੀਨ ਆ ਪੂਰੀਆਂ ਕੁੰਡੀਆਂ ਐ ਨਹੀਂ ਹੈਗੀਆਂ ਕੱਦ ਵਜਨ ਵਾਲੀਆਂ।
ਨੰਬਰ ਬੋਲੋ ਪਹਿਲਾਂ ਤਾਂ।
76965 02925।
ਪਿੰਡ ਜੀ?
ਪਿੰਡ ਜਿਉਂਦਾ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, 9 ਕਿਲੋਮੀਟਰ ਰਾਮਪੁਰਾ ਸ਼ਹਿਰ, 7 ਕਿਲੋਮੀਟਰ ਤਪਾ ਸ਼ਹਿਰ ਰਹਿ ਜਾਂਦਾ।
ਤਹਿਸੀਲ। ਓਕੇ, ਜਿਹੜੀ ਆਪਾਂ ਪਹਿਲੇ ਨੰਬਰ ਤੇ ਕੱਟੀ ਦੇਖੀ ਜਾਂਦੇ ਆ ਬਾਈ।
ਇਹ ਬਾਈ ਲੀਲੀ ਰਾਵੀ ਦੇ ਟੱਚ ਚ ਆ ਗਈ, ਅੱਖਾਂ 'ਚ ਦੋਨਾਂ 'ਚ ਨਿਸ਼ਾਨ ਹੈਗੇ ਆ, ਬੂਥ ਆ ਟੇਢਾ ਕੱਟ ਹੈ, ਜੀਭ ਵੀ ਗੁਲਾਬੀ ਆ, ਗੁਲਾਬੀ ਆ ਜੀਭ।
ਹਾਂ, ਬੂਥ ਹੈਗੀ, ਟੇਢਾ ਕੱਟਾ, ਜੀਭ ਵੀ ਗੁਲਾਬੀ। ਓਕੇ ਜੀ, ਆਹ ਦੇਖੋ ਜੀਭ ਵੀ ਗੁਲਾਬੀ, ਨਾਸ ਤੇ ਬਾਕੀ ਜੋ ਨਾਸ ਆ ਜਾਂਦੀ ਮੁੱਛ ਬੱਗੀ, ਠੀਕ ਹੈ ਜੀ।
ਹਾਂ
ਤੇ ਮੂਹਰਲੇ ਪੈਰਾਂ ਦੇ ਥੋੜੀਆਂ ਨਿਸ਼ਾਨੀਆਂ ਘੱਟ ਆ ਹਨਾ, ਮਗਰਲੇ ਪੈਰਾਂ ਦੇ ਹੈਗੀਆਂ।
ਹਾਂ, ਮਗਰਲੇ ਪੈਰਾਂ ਤੇ ਹੈਗੀਆਂ।
ਤੇ ਥਣ ਥੁਣ ਚਾਰ ਹੀ ਆ ਬਾਈ।
ਥਣ ਬਾਈ ਚਾਰ ਹੀ ਆ। ਥਣ ਤਾਂ ਦਿਖਾ ਦੇ ਕੱਟੀ ਦੇ, ਲੈ ਝੋਲੀ ਦਿਖਾ ਲੈ।
ਓਕੇ ਜੀ। ਹਾਂ, ਮੈਂ ਕਹਿੰਦਾ ਯਾਰ ਹੁਣੇ ਹੀ ਪਏ ਆ ਹਨਾ ਪਤਾਸਿਆਂ ਵਰਗੇ ਥਣ ਤਾਂ।
ਹਾਂ,
ਲੈ ਚਲੋ ਜੀ, ਤੋਰਾ ਕਰਾਈਏ ਚੈੱਕ। ਤੇ ਬਸ ਇੱਕ ਦੋ ਗੱਟੇ ਫੀਡ ਦੇ ਚਾਰ ਕੇ ਕੱਟੀ।
ਇੱਕ ਗੱਟਾ ਫੀਡ ਨਾ ਵਜਨ ਬਣ ਜਾਣਾ ਕੱਟੀ ਦਾ, ਟੀਕਾ ਲੈ ਲੈਣਾ।
ਤੇ ਬਾਕੀ ਸਿੰਗ ਸੁੰਗ ਯਾਰ ਸਿਰ ਨੂੰ ਜਾਂਦੇ ਆ ਹਨਾ ਸਿੱਧੇ ਹੁਣ।
ਹਾਂ,
ਆ ਦੇਖੋ ਜੀ, ਕੁਆਲਿਟੀ ਚੰਗੀ, ਕੱਟੀ ਚੰਗੀ ਪਾਲਣ ਵਾਲੀ ਕੱਟੀ ਹੈ ਜੀ। ਜਿਹਦੇ ਪਿਓਰ ਨੀਲੀ,
ਬਰੀਕੀ ਵਾਲੀ ਆ ਬਾਈ, ਆ ਦੇ ਲੈ, ਐ ਨਹੀਂ ਮੋਟੇ ਚੰਮ ਦੀ ਹੋਊਗੀ।
ਪਿਓਰ ਨੀਲੀ ਰਾਵੀ ਦਾ ਟੀਕਾ ਲਵਾਤਾ ਜੇ ਇਹਦੇ।
ਹਾਂ,
ਆ ਦੇਖੋ ਜੀ, ਵੈਸੇ ਆਪਾਂ ਕਹਿ ਸਕਦੇ ਆ ਪਰ ਓਕੇ ਜੀਭ ਗੁਲਾਬੀ।
ਆ ਜੀਭ ਵੀ ਦਿਖਾ ਦਿੰਦੇ ਇੱਧਰ ਤੇ ਆਪਾਂ, ਜੀਭ ਗੁਲਾਬੀ ਆ,
ਲੈ ਚਲੋ ਉੱਥੇ ਦਿਖਾ ਦਿਆਂਗੇ ਜੀ। ਉਹ ਜੀਭ ਗੁਲਾਬੀ ਉਹ ਤੁਹਾਡੀ ਦੇਖੀ ਵੀ ਆ।
ਜੀਭ ਗੁਲਾਬੀ ਆ। ਹਾਂ, ਦੇਖੀ ਵੀ ਆਪਣੀ
ਓਕੇ ਜੀ, ਬਾਕੀ ਤਾਂ ਯਾਰ ਚੰਗੀ ਕੱਟੀ ਨਗੀਨੇ ਆਪਾਂ ਇਹਨੂੰ ਕਹਿ ਸਕਦੇ ਆ। ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਤਿਆਰ ਹੋਣਾ ਜਿਹਦੇ ਨੂੰ ਹੁਣ।
ਪੂਰੀ ਬਾਈ।
ਓਕੇ, ਮੁੱਲ ਫਿਰ ਇਕੱਠਿਆਂ ਦੇ ਕਰਨਾ ਇਕੱਲੀ ਇਕੱਲੀ ਦਾ?
ਬਈ ਜੇ ਕਰਦੇ ਆ ਇਕੱਠੀਆਂ ਦਾ, ਜੇ ਕਿਸੇ ਨੇ ਕੱਲੀ ਕੱਲੀ ਲੈਣੀ ਆ ਉਹ ਫੋਨ ਤੇ ਪੁੱਛ ਸਕਦਾ ਬੰਦਾ।
ਉਹ ਫੋਨ ਤੇ ਪੁੱਛ ਲੈਣ। ਤੇ ਰੇਟ ਬਾਈ ਜਾਇਜ਼ ਹੀ ਕਰਨਾ ਚੰਗਾ।
ਮੈਂ ਕਿਹਾ ਬਈ ਜਮਾ ਜਾਇਜ਼ ਬੂਟੇ ਆਪਾਂ ਕੋਈ ਦੇ ਜੇ, ਆਪਾਂ ਦੇਣਦਾਰ ਬੈਠਾਂਗੇ।
ਆ ਵੀ ਮੋਹਰਾ ਚਾਹ ਦੇਖ, ਸਿੰਗੀ ਸੁੰਗੀ।
ਇਹ ਮੋਹਰਾ ਜਾ ਗਈ, ਇਹਦੀ ਸ਼ਕੀਨੀ ਇਹਦੀ ਵੀ ਦਿਖਾ ਦੇ ਲੈ।
ਆ ਦੇਖੋ ਜੀ, ਫੇਸ ਦੀ ਕੁਆਲਿਟੀ ਇੱਕ ਨੰਬਰ ਚੰਗੀ ਹੈ ਜੀ। ਬਾਕੀ ਤਾਂ ਦੋਨੇ ਇੱਕੋ ਜਿਹੇ ਕੱਦ ਵੇਟ ਚ ਆ ਗਈਆਂ।
ਚੰਗੀ ਬਈ, ਬਰੀਕੀ ਵਾਲੀਆਂ ਕੱਟੀਆਂ ਬਈ,
ਆ ਦੇਖੋ ਜੀ, ਤੇ ਜੋੜੇ
ਪੂਛ ਦੇਖ ਲੈ ਖੁੱਚਾਂ ਦੇ ਉੱਤੇ ਆ।
ਮੇਰੀ ਤਾਂ ਰਿਕੁਐਸਟ ਹੈਗੀ ਵੀ ਇੱਕ ਘਰ ਹੀ ਲੈ ਜੇ ਹਨਾ।
ਹਾਂ, ਇੱਕ ਤਾਂ ਵਜਨ ਕਰਮ ਵਾਲੀਆਂ ਬਈ, ਰੁਪਿਆ 2.5 ਲੱਖ ਕਿਧਰੇ ਗਿਆ ਹੀ ਨਹੀਂ, 2.5-3 ਲੱਖ ਦੀਆਂ ਬਣਨੀਆਂ।
ਹਾਂ, ਇੱਕ ਘਰ ਵਗ ਜਾ। ਓਕੇ ਜੀ, ਸੋਹਣੀ।
ਥਾਣੇ ਦੇ ਵੀ ਦਿਖਾ ਦੇ, ਰੋਕ ਲਾ ਪੁੱਤ, ਥਾਣੇ ਦੇ ਵੀ ਦਿਖਾ ਦੇ ਬਈ ਲੈ।
ਕਮਾਈ ਦਾ ਮੁੱਲ ਪੈਣਾ ਹੀ ਪੈਣਾ ਹਨਾ। ਬਾਕੀ ਦਾ ਯਾਰ ਜਿਹੜੀ ਆਹ ਗੱਲ ਆ ਨਾ, ਜਿਹੜੀ ਕੱਟੀ ਹੱਥ ਲਵਾਉਂਦੀ ਆ ਤੇ ਪੂਛ ਚੱਕ ਥਣ ਦੇਖ ਨਾ, ਝੋਲੀ ਐ ਕੱਢੂ ਕੱਲੀ ਕੱਲੀ ਨਿਕਲਵੀਂ।
ਹਾਂ ਲੈ, ਹਾਂ ਲੈ,
ਅੱਧਾ ਅੱਧਾ ਫੁੱਟ ਥਣਾਂ 'ਚ ਗਾਂਹ ਜਾ ਕੇ ਵੀ ਪੈਣਾ।
ਚਾਰੇ ਇੱਕੋ ਜਿਹੇ ਰਹਿਣੇ ਆ ਬਾਈ।
ਲੈ ਚਲੋ ਜੀ। ਕੁਆਲਿਟੀ ਚੰਗੀ।
ਜੇ ਵੀਡੀਓ ਨੇ ਪਾ ਵੇਲੇ ਉਹ ਥਣ ਕੱਢਣੇ ਇਹਨਾਂ ਨੇ।
ਜਮਾ ਜਮਾ ਜਮਾ, ਦੋਨੇ ਕੱਟੀਆਂ ਚੰਗੀਆਂ। ਵੈਸੇ ਕੱਟੀਆਂ ਦਾ ਕੰਮ ਬਾਈਆਂ ਦਾ ਘਾਟਾ, ਚੰਗੀਆਂ ਮਿਲ ਜਾਣ।
ਇਹਦਾ ਬਈ ਚੰਗੀਆਂ ਮਈਆਂ ਨੇ ਕਰਕੇ ਲੈ ਲਈਆਂ ਬੂਟੇ। ਤੁਹਾਨੂੰ ਪਤਾ ਆਪਾਂ ਕੱਟੀਆਂ ਲੈਂਦੇ ਨਹੀਂ।
ਓਕੇ ਜੀ। ਓਕੇ ਜੀ। ਹਾਂਜੀ ਬਾਈ ਜੀ, ਕਿੰਨੇ ਪੈਸੇ ਆ ਗਏ ਦੋਨਾਂ ਦੇ ਜਾਇਜ਼?
ਹਾਂ ਬਈ ਜੋੜੇ ਦਾ ਮੁੱਲ ਹੈਗਾ 48,000 ਰੁਪਿਆ।
ਬਸ ਮਾਨਤਾਨ ਵਿੱਚੋਂ।
ਮਾਨ ਤਾਂ ਹੋ ਜਾਊਗਾ। ਜੇ ਕਿਸੇ ਨੇ ਹੋਰ ਆ ਕੋਈ ਘਾਟ ਵਾਧਾ ਨਹੀਂ ਕਰਨੀ, 100 ਕਿਲੋਮੀਟਰ ਕਿਰਾਇਆ ਫ੍ਰੀ ਜੋੜੇ ਦਾ।
ਤੇ ਬਾਕੀ ਤਾਂ ਕੱਲੀ ਕੱਲੀ ਲੈਣੀ ਆ ਉਸ ਹਿਸਾਬ ਨਾਲ ਪੁੱਛ।
ਕੱਲੀ ਕੱਲੀ ਲੈਣੀ ਆ ਤਾਂ ਉਸ ਹਿਸਾਬ ਨਾਲ ਫੋਨ ਤੇ ਬੰਦਾ ਪੁੱਛ ਸਕਦਾ।
ਓਕੇ, ਦੋ ਕੱਟੀਆਂ ਹੀ ਦੋਨੇ ਤੁਹਾਨੂੰ ਦਿਖਾ ਦਿੱਤੀਆਂ ਪਿੰਡ ਜਿਉਂਦ ਤੋਂ।
ਨਗੀਨੇ ਆ ਦੋਨੇ।
ਦੋਨੇ ਨਗੀਨੇ ਯਾਰ, ਇੱਕੋ ਜਿਹੇ ਕੱਦ ਕਾਠ, ਇੱਕੋ ਜਿਹੇ ਵੇਟ, ਤੇ ਬਾਕੀ ਦਾ ਬਰੀਕ ਪਿੰਡੇ ਕੁੰਬਲੇ ਦੀਆਂ ਜਮਾ ਹਨਾ, ਹੈ ਹੀ ਨਹੀਂ, ਇੱਕੋ ਜਿਹੇ ਆ ਜਮਾ।
ਹਾਂ ਹਾਂ, ਕੁੰਬਲੇ ਕੁੰਬਲੇ ਹੈ ਹੀ ਨਹੀਂ ਬਈ ਪੂਰਾ।
ਤੇ ਨੰਬਰ ਬਾਈ ਫੇਰ ਬੋਲਿਓ।
ਆਹ ਦੇਖ ਲੈ ਬੱਚਾ ਹੱਥ ਫੇਰੀ ਜਾਂਦਾ, ਜਮਾ ਵੀ ਨਹੀਂ ਬਈ ਇੰਨਾ ਠੰਡੀਆਂ ਕੱਟੀਆਂ।
ਨਹੀਂ ਉਵੇਂ ਨਹੀਂ ਹੈਗਾ ਠੰਡੀਆਂ।
ਲੈ 76965 02925 ਬਈ।
ਹਾਂਜੀ, ਨੰਬਰ ਫੇਰ ਬੋਲੋ। 02925। ਤੇ ਦੋ ਤੁਹਾਨੂੰ ਕੱਟੀਆਂ ਕਵਰ ਕਰਕੇ ਦਿੱਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।